ਪੀਣ ਦਾ ਨੀ ਸ਼ੌਕ, ਲੋਕੀ ਆਖਦੇ ਸ਼ਰਾਬੀ, ਪਰ ਤੇਰੀਆਂ।
ਅਸੀਂ ਨਾ ਬਹੁਤ ਸਾਰੇ ਕੇਸ ਅਜਿਹੇ ਦੇਖਦੇ ਹਾਂ ਕਿ ਜਿਨ੍ਹਾਂ ਦੀ ਆਵਾਜ਼ ਬਹੁਤ ਜ਼ਿਆਦਾ ਸੋਹਣੀ ਹੁੰਦੀ ਏ ਤੇ ਉਹੋ ਜਿਹੇ ਇਨਸਾਨ ਗਲੀਆਂ 'ਚ ਰੁਲਦੇ ਫਿਰਦੇ ਆ, ਪਰ ਜਿਨ੍ਹਾਂ ਦੀ ਆਵਾਜ਼ ਨਹੀਂ ਹੁੰਦੀ, ਜੋ ਬੇਸੁਰੇ ਹੁੰਦੇ ਆ, ਉਹ ਪੈਸੇ ਖਰਚ ਕੇ ਅੱਜ ਦੇ ਟਾਈਮ 'ਚ ਗਾਇਕ ਬਣੀ ਫਿਰਦੇ ਆ। ਪਰ ਹੁਣ ਨਾ ਜਦੋਂ ਦਾ ਸੋਸ਼ਲ ਮੀਡੀਆ ਹਰ ਇੱਕ ਦੇ ਹੱਥ ਵਿੱਚ ਆ ਗਿਆ ਏ, ਉਦੋਂ ਦਾ ਉਹਨਾਂ ਹੀਰਿਆਂ ਦੀ ਪਹਿਚਾਣ ਵੀ ਹੋਣ ਲੱਗ ਪਈ ਏ ਜੋ ਗਲੀਆਂ 'ਚ ਰੁਲਦੇ ਫਿਰਦੇ ਆ। ਹਾਲ ਹੀ ਵਿੱਚ ਇੱਕ ਵੀਰ ਸਨੀ ਸਿਕੰਦਰ, ਇੱਕ ਗਰੀਬ ਮਾਤਰ ਜਿਹਾ ਉਹ ਬਾਈ ਜੋ ਘਰੋਂ ਬਹੁਤ ਹੀ ਜ਼ਿਆਦਾ ਗਰੀਬ ਏ। ਇਸ ਵੀਰ ਦੀਆਂ ਜੁੱਤੀਆਂ ਤੁਸੀਂ ਦੇਖ ਸਕਦੇ ਹੋ ਜੋ ਗੋਹੇ ਨਾਲ ਲਿਬੜੀਆਂ ਹੋਈਆਂ ਵਾ, ਪਰ ਇਸ ਵੀਰ ਦੀ ਆਵਾਜ਼ ਇੰਨੀ ਜ਼ਿਆਦਾ ਸੋਹਣੀ ਆ ਕਿ ਸੁਣ ਕੇ ਸੱਚੀ ਰੂਹ ਨੂੰ ਸਕੂਨ ਮਿਲਦਾ ਏ। ਇਹ ਗਵਾਚਿਆ ਹੋਇਆ ਹੀਰਾ ਹੁਣ ਸਾਹਮਣੇ ਆਇਆ ਏ। ਸੋ ਆਓ ਇਸ ਵੀਰ ਦੇ ਮੂੰਹੋਂ ਹੀ ਇੱਕ ਗਾਣਾ ਸੁਣਦੇ ਆਂ, ਪੀਣ ਦਾ ਨੀ ਸ਼ੌਂਕ ਲੋਕੀ ਆਖਦੇ ਸ਼ਰਾਬੀ। ਇਹ ਗਾਣਾ ਨਛੱਤਰ ਗਿੱਲ ਦਾ ਵੀਰ ਸੁਣਾ ਰਿਹਾ ਏ। ਸੋ ਆਓ ਇਕੱਠੇ ਬੈਠ ਕੇ ਵੀਡੀਓ ਦੇਖਦੇ ਆਂ।
ਪੀਣ ਦਾ ਨੀ ਸ਼ੌਕ, ਹਾਏ ਪੀਣ ਦਾ ਨੀ ਸ਼ੌਕ, ਲੋਕੀ ਆਖਦੇ ਸ਼ਰਾਬੀ, ਪਰ ਤੇਰੀਆਂ ਦੁੱਖਾਂ ਦੇ ਸਤਾਏ ਹੋਏ ਪੀਨੇ ਆਏ, ਖੌਰੇ ਕਦੋਂ ਦੇ ਮਰ ਮੁੱਕ ਜਾਂਦੇ, ਪਰ ਤੇਰੀਆਂ ਦੁਆਵਾਂ ਦੇ ਬਚਾਏ ਹੋਏ ਪੀਨੇ ਆਏ।
ਉਹ ਕੀ ਬਾਤ ਹੈ ਭਾਜੀ।
ਪੀਣ ਦਾ ਨੀ ਸ਼ੌਕ, ਲੋਕੀ ਆਖਦੇ ਸ਼ਰਾਬੀ। ਸਾਧਾਂ ਵਾਲੇ ਡੇਰੇ ਤੇ ਪੀਰਾਂ ਦੀ ਮਜ਼ਾਰ ਨੀ, ਸੁੱਖ ਦੀ ਰਹੀ ਤੂੰ ਸੁੱਖਾਂ ਮੇਰੇ ਲਈ ਹਜ਼ਾਰ ਹੋਏ। ਸਾਧਾਂ ਵਾਲੇ ਡੇਰੇ ਤੇ ਪੀਰਾਂ ਦੀ ਮਜ਼ਾਰ ਨੀ, ਸੁੱਖ ਦੀ ਰਹੀ ਤੂੰ ਸੁੱਖਾਂ ਮੇਰੇ ਲਈ ਹਜ਼ਾਰ ਨੀ। ਹੋ ਦਿੱਤੀਆਂ ਨੀ ਅੱਜ, ਦਿੱਤੀਆਂ ਨੀ ਅੱਜ ਦੇ ਬਚੇ ਹੋਏ ਪੀਨੇ ਆ। ਪੀਣ ਦਾ ਨੀ ਸ਼ੌਕ, ਲੋਕੀ ਆਖਦੇ ਸ਼ਰਾਬੀ।
ਆ ਵੀਰ ਜੋ ਨਾਲ ਇਸ ਵੀਰ ਦੀ ਵੀਡੀਓ ਬਣਾ ਰਿਹਾ ਹੈ, ਇਹ ਵੀਰ ਨੂੰ ਪੂਰੀ ਸਪੋਰਟ ਕਰ ਰਿਹਾ ਹੈ। ਸੋ ਤੁਸੀਂ ਵੀ ਇਸ ਵੀਰ ਦੀ ਫੁੱਲ ਸਪੋਰਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ, ਤੇ ਕਮੈਂਟਾਂ 'ਚ ਇਹ ਜ਼ਰੂਰ ਦੱਸਿਓ ਕਿ ਵੀਰ ਦੀ ਆਵਾਜ਼ ਤੁਹਾਨੂੰ ਕਿਵੇਂ ਦੀ ਲੱਗੀ, ਸੱਚੀ ਦਿਲ ਨੂੰ ਸਕੂਨ ਮਿਲਿਆ ਜਾਂ ਨਹੀਂ। ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਇਹ ਵੀਡੀਓ ਸੈਂਡ ਜ਼ਰੂਰ ਕਰਿਓ। ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।